ਚੱਕ ਸਾਹਿਬ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਰਾੜ ਸਾਹਿਬ, ਕੀ ਹਾਲ ਚਾਲ ਆ?
ਠੀਕ ਠਾਕ ਜੀ, ਮਿਹਰਬਾਨੀ, thank you. ਸਾਰੇ ਹੀ ਸਾਡੇ ਜਿਹੜੇ ਸੁਣਨ ਵਾਲੇ ਸਰੋਤੇ ਤੇ ਦੋਸਤ ਮਿੱਤਰ, ਉਹਨਾਂ ਨੂੰ ਅੱਜ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ।
ਬਿਲਕੁਲ ਜੀ, ਸਾਰੇ ਜਗਤ ਸੇਵਕ ਦੀ ਟੀਮ ਵੱਲੋਂ ਜਿੰਨੇ ਵੀ ਜਿਹੜੇ ਹੈਗੇ ਆ ਜਗਤ ਸੇਵਕ ਦੇ ਪ੍ਰੇਮੀ ਆ, ਦੇਖਣ ਵਾਲੇ ਵਿਊਅਰਸ ਹੈਗੇ ਆ, ਸਭ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਅਰਦਾਸ ਕਰਦੇ ਆ ਵੀ ਨਵਾਂ ਸਾਲ ਜਿਹੜਾ ਚੜ੍ਹ ਚੁੱਕਾ, ਅੱਜ ਜਿਹੜਾ ਹੈਗਾ ਪਹਿਲਾ ਦਿਨ ਹੈਗਾ ਨਵੇਂ ਸਾਲ ਦਾ, ਸਭ ਦੇ ਜਿਹੜਾ ਖੁਸ਼ੀਆਂ ਖੇੜਿਆਂ ਭਰਿਆ ਜਿਹੜਾ ਆਵੇ। ਨਾਲ ਦੀ ਨਾਲ ਜਿਹੜੀਆਂ ਅਸੀਂ ਬਹੁਤ ਸਾਰੀਆਂ ਮਾੜੀਆਂ ਚੰਗੀਆਂ ਚੀਜ਼ਾਂ ਨੂੰ ਛੱਡ ਕੇ ਜਿਹੜਾ ਇੱਕ ਪ੍ਰਣ ਕਰੀਏ ਕਿ ਨਵੇਂ ਸਾਲ ਨੂੰ ਅਸੀਂ ਯਾਦਗਾਰੀ ਬਣਾਈਏ। ਜਿਵੇਂ ਬਹੁਤ ਸਾਰੀਆਂ ਯਾਦਾਂ 2024 ਛੱਡ ਕੇ ਗਿਆ, ਬੇਸ਼ੱਕ ਉਹਦੇ 'ਚ ਖੱਟੀਆਂ ਮਿੱਠੀਆਂ ਯਾਦਾਂ ਦੇ ਨਾਲ ਕੁਛ ਮਾੜੇ ਰੁਝਾਨ ਵੀ ਸਾਡੇ ਸਾਹਮਣੇ ਆਏ ਸੀ।
ਬਿਲਕੁਲ ਜੀ, ਕਹਿੰਦੇ ਨੇ ਵੀ 2024 ਨੇ ਬੜੀਆਂ ਇਹੋ ਜਿਹੀਆਂ ਚੀਜ਼ਾਂ ਛੱਡੀਆਂ ਹੈਗੀਆਂ ਜਿਹੜੀਆਂ ਲਗਾਤਾਰ ਹਜੇ ਵੀ ਚੱਲ ਰਹੀਆਂ।
ਬਿਲਕੁਲ ਜੀ।
ਜੇਕਰ ਆਪਾਂ ਕਿਸਾਨੀ ਸੰਘਰਸ਼ ਦੀ ਗੱਲ ਕਰੀਏ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ 16 ਨਵੰਬਰ ਤੋਂ ਲਗਾਤਾਰ ਇੱਕ ਮਰਨ ਵਰਤ ਰੱਖਿਆ ਹੋਇਆ, ਤੇ ਹਾਂ 37ਵੇਂ ਦਿਨ ਚ ਹੋ ਗਿਆ।
ਬਿਲਕੁਲ 36 ਤੇ 37ਵੇਂ ਦਿਨ 'ਚ ਜਿਹੜਾ ਚਲਾ ਗਿਆ ਜੀ,
ਕਹਿੰਦੇ ਨੇ ਵੀ ਉਹਨਾਂ ਵੱਲੋਂ ਅੰਨ ਛੱਡਿਆ ਹੋਇਆ ਤੇ ਜਿਹੜੀਆਂ ਡਾਕਟਰੀ ਟੀਮਾਂ ਲਗਾਤਾਰ ਉਹਨੂੰ ਬਚਾਉਣ ਲਈ ਕੋਸ਼ਿਸ਼ ਕਰ ਰਹੀਆਂ। ਤੇ ਦੂਸਰੇ ਪਾਸੇ ਜੇ ਅਗਰ ਸੁਪਰੀਮ ਕੋਰਟ ਦੀ ਗੱਲ ਕਰੀਏ ਤਾਂ ਸੁਪਰੀਮ ਕੋਰਟ ਵੀ ਪਰ ਸਰਕਾਰਾਂ ਦੇ ਮੁਤਾਬਕ ਜੇ ਸੋਚੀਏ ਤਾਂ ਕਹਿੰਦੇ ਵੀ ਇੱਕ ਤਰਫਾ ਹੀ ਗੱਲ ਕਰ ਰਹੇ, ਜਿਵੇਂ ਪੰਜਾਬ ਸਰਕਾਰ ਨੂੰ ਸਿੱਧੇ ਸਿੱਧੇ ਆਰਡਰ ਕਰ ਰਹੇ ਹੈਗੇ ਆ ਵੀ ਤੁਸੀਂ ਜਗਜੀਤ ਸਿੰਘ ਡੱਲੇਵਾਲ ਦਾ ਖਾਸ ਖਿਆਲ ਰੱਖੋ ਤੇ ਉਹਨਾਂ ਨੂੰ ਕਿਸੇ ਹਸਪੀਟਲ ਦੇ ਸ਼ਿਫਟ ਕਰੋ।
ਕਿਸੇ ਤਰੀਕੇ ਦੇ ਨਾਲ ਉਹ ਸਿਹਤਯਾਬੀ ਦੇ ਲਈ ਉਹਨਾਂ ਨੂੰ ਜਿਹੜਾ ਹੈਗਾ ਹਸਪਤਾਲ ਦੇ ਵਿੱਚ ਯਾਨੀ ਕਿ ਸਿਹਤ ਸਹੂਲਤਾਂ ਦਿਵਾਉਣ ਲਈ ਮਨਾਇਆ ਜਾਵੇ। ਪਰੰਤੂ ਬਰਾੜ ਸਾਹਿਬ, ਕਿਤੇ ਨਾ ਕਿਤੇ ਇਹ ਵੀ ਲੱਗਦਾ ਵੀ ਜਿਹੜਾ ਕੇਂਦਰ ਦੇ ਨਾਲ ਜੁੜਿਆ ਹੋਇਆ ਸਬਜੈਕਟ ਆ, ਜਿਹੜਾ ਮੰਗਾਂ ਨੂੰ ਲੈ ਕੇ ਇਹ ਜਿਹੜੀ ਖੇਤੀ ਕਾਨੂੰਨ ਬਣੇ ਸੀ, ਤੇ ਪੰਜਾਬ ਸਰਕਾਰ ਨੂੰ ਹੀ ਉਹਦਾ ਜਿਹੜਾ ਆਧਾਰ ਕਿਉਂ ਬਣਾਇਆ ਗਿਆ?
ਪਰ ਉਹ ਗੱਲ ਉੱਥੇ ਹੀ ਆ ਗਈ ਨਾ, ਹੁਣ ਸੋਚਣ ਲਈ ਮਜਬੂਰ ਇਹੀ ਹੋਇਆ ਪਿਆ ਕਿ ਕਈ ਕੁਛ ਲੋਕ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਦੇ ਹੈਗੇ ਆ। ਮਾਨਯੋਗ ਸੁਪਰੀਮ ਕੋਰਟ ਆਪਣੀ ਉੱਚ ਅਦਾਲਤ ਹੈ, ਹਨਾ, ਆਪਾਂ ਉੱਥੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦੇ ਕਿਉਂਕਿ ਉੱਥੇ ਬੜੇ ਸਿਆਣੇ ਸੂਝਵਾਨ ਲੋਕ ਉੱਥੇ ਬੈਠੇ ਹੁੰਦੇ ਆ ਉਹਨਾਂ ਵੱਲੋਂ ਜਿਹੜਾ। ਪਰ ਜਦੋਂ ਆਰਡਰਾਂ ਦੀ ਗੱਲ ਕਰਦੇ ਆ ਜਾਂ ਹੁਕਮਾਂ ਦੀ ਗੱਲ ਕਰਦੇ ਆ ਤਾਂ ਉਹ ਸਿੱਧੇ ਸਿੱਧੇ ਹੁਕਮ ਜਿਹੜੇ ਆ ਰਹੇ ਆ ਉਹ ਪੰਜਾਬ ਸਰਕਾਰ ਨੂੰ ਆ ਰਹੇ ਆ। ਕੇਂਦਰ ਨੂੰ ਕਿਉਂ ਨਹੀਂ ਵਿੱਚ ਲਿਆ ਜਾ ਰਿਹਾ, ਕੇਂਦਰ ਨੂੰ ਕਿਉਂ ਨਹੀਂ ਮਨਾਇਆ ਜਾ ਰਿਹਾ ਵੀ ਜਿੱਥੇ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਇੱਕ ਮਹੀਨੇ ਤੋਂ ਉੱਪਰ ਉਹ ਮਰਨ ਵਰਤ ਬੈਠੇ ਹੈਗੇ ਆ, ਉਹਨਾਂ ਦੀ ਜਿਹੜੀ ਸਿਹਤ ਆ ਬਹੁਤ ਨਾਜ਼ੁਕ ਹੈ, ਇੱਕ ਉਹ ਕੈਂਸਰ ਦੇ ਮਰੀਜ਼ ਵੀ ਹੈ, ਦੂਜੀ ਗੱਲ ਨਹੀਂ।
ਜੀ। ਬਿਲਕੁਲ ਜੀ,
ਚਲੋ ਮੈਂ ਕਹਿੰਦਾ ਪ੍ਰਮਾਤਮਾ ਦੀ ਬੜੀ ਉਹਨਾਂ ਦੇ ਇੱਕ ਬੜੀ ਨਿਗਾਹ ਕਹਿ ਸਕਦੇ ਆ, ਉਹਨਾਂ ਦੀ ਜਿਹੜੀ ਸਿਹਤ ਹੈ ਲਗਾਤਾਰ ਘਟਣ ਦੇ ਬਾਵਜੂਦ ਵੀ ਉਹ ਬੋਲਦੇ ਵੀ ਪਏ ਹੈਗੇ ਆ ਤੇ ਆਪਣੇ ਵੱਲੋਂ ਸੰਦੇਸ਼ ਆ ਲੋਕਾਂ ਨੂੰ ਦਿੰਦੇ ਪਏ ਆ। ਪਰ ਸੁਪਰੀਮ ਕੋਰਟ ਦੀ ਜ਼ਿੰਮੇਵਾਰੀ ਇਹ ਵੀ ਮੇਰਾ ਖਿਆਲ ਬਣਦੀ ਹੈਗੀ ਆ ਵੀ ਕੇਂਦਰ ਨੂੰ ਵੀ ਜ਼ਰੂਰ ਇਸ ਵਿਸ਼ੇ ਤੇ ਖਿੱਚਣਾ ਚਾਹੀਦਾ, ਕਿਉਂਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਇੱਕ ਸਾਲ ਤਾਂ ਉਹਨਾਂ ਨੂੰ ਬਾਰਡਰ ਤੇ ਬੈਠੇ ਨੂੰ ਹੋ ਗਿਆ ਤੇ ਉਹਨਾਂ ਦੀਆਂ ਜਿਹੜੀਆਂ ਡਿਮਾਂਡਸ ਜਿਹੜੀਆਂ ਉਹ ਪੂਰੀਆਂ ਕਰਨੀਆਂ ਚਾਹੀਦੀਆਂ, ਕਿਉਂਕਿ ਪੰਜਾਬ ਦੇ ਕਿਸਾਨਾਂ ਵੱਲੋਂ ਲਗਾਤਾਰ ਉਹ ਪਿਛਲੀਆਂ ਜਿਹੜੇ ਇਹਨਾਂ ਨੇ ਕਾਨੂੰਨ ਰੱਦ ਕੀਤੇ ਸੀ, ਉਦੋਂ ਬਾਅਦ ਵਿੱਚ ਕੁਝ ਮੰਗਾਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਲਾਗੂ ਕਰਾਂਗੇ ਤੇ ਪਰ ਉਹ ਨਹੀਂ ਕੀਤੀਆਂ, ਇਸੇ ਕਰਕੇ ਬੈਠੇ ਆ।
ਬਿਲਕੁਲ ਜੀ, ਬਿਲਕੁਲ
ਪਰ ਸੁਪਰੀਮ ਕੋਰਟ ਦੀ ਹੁਣ ਕਿਸ ਤਰ੍ਹਾਂ ਦੀ ਮਨਸ਼ਾ ਹੋ ਸਕਦੀ ਹੈ, ਉਹਨਾਂ ਦੀ ਕੀ ਪਾਲਿਸੀ ਉਹਦੀ, ਉਹਨਾਂ ਨੂੰ ਪਤਾ।
ਨਹੀਂ, ਮੇਰੇ ਖਿਆਲ ਨਾਲ ਇਹ ਵੀ ਬਰਾੜ ਸਾਹਿਬ ਤੁਹਾਡੀ ਗੱਲ ਨਾਲ ਮੈਂ ਐਗਰੀ ਕਰਦਾ ਵੀ ਜੇ ਨਹੀਂ ਤਾਂ ਘੱਟ ਤੋਂ ਘੱਟ ਇਹਨਾਂ ਮੰਗਾਂ ਨੂੰ ਲੈ ਕੇ ਵੀ ਜਿਸ ਤਰੀਕੇ ਦੇ ਨਾਲ ਮਰਨ ਵਰਤ ਸ਼ੁਰੂ ਕੀਤਾ, ਡਿਸਕਸ ਤਾਂ ਸ਼ੁਰੂ ਕੀਤੀ ਜਾਵੇ ਨਾ ਉਹਦੇ ਤੇ, ਜਿਹੜੀ ਕੇਂਦਰ ਸਰਕਾਰ ਦੇ ਕੁਝ ਨੁਮਾਇੰਦੇ ਬੈਠ ਕੇ ਉਹਦਾ ਇਨਜ਼ ਆਊਟ ਜਾਂ ਉਹਦਾ ਹੱਲ ਕੱਢਣ ਵਾਸਤੇ ਇੱਕ ਭਰੋਸਾ ਤਾਂ ਲੈ ਕੇ ਆਉਣ, ਤਾਂ ਅੱਗੇ ਗੱਲ ਚੱਲ ਪਏ। ਤੇ ਇਸ ਵੇਲੇ ਉਹਨਾਂ ਦਾ ਵਰਤ ਤੜਵਾਉਣ ਦੇ, ਮਰਨ ਵਰਤ ਤੜਵਾਉਣ ਦੀਆਂ ਕੋਸ਼ਿਸ਼ਾਂ ਤਾਂ ਜਾਰੀ ਆ ਹਰ ਹੀਲੇ, ਪਰੰਤੂ ਉਹਨਾਂ ਨੂੰ ਡਿਸਕਸ ਨਹੀਂ ਕੀਤਾ ਜਾਂਦਾ। ਜਿੱਥੇ ਮੈਨੂੰ ਤਾਂ ਇਹ ਵੀ ਲੱਗਦਾ ਹਜੇ ਸਰਕਾਰ ਇਹ ਵੀ ਦੇਖਦੀ ਆ ਵੀ ਕਿਸਾਨੀ ਜਿਹੜਾ ਖਿੱਤਾ ਹੈਗਾ, ਖਾਸ ਕਰਕੇ ਜਥੇਬੰਦਕ, ਉਹ ਵੀ ਦੋ ਫਾੜ ਜਿਹੜਾ ਹੋਇਆ ਵਾ, ਇੱਕ ਰਾਜਨੀਤਿਕ, ਇੱਕ ਗੈਰ ਰਾਜਨੀਤਿਕ। ਅਸਲ ਵਿੱਚ ਜਿਹੜਾ ਮਸਲਾ ਇਹ ਵੀ ਇਸ ਵੇਲੇ ਸੰਘਰਸ਼ ਕਰ ਰਹੀ ਹੈ ਜਿਹੜੀ ਧਿਰ, ਉਹ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜਿਹੜਾ ਹੈਗਾ ਆਧਾਰ ਆ। ਪਰੰਤੂ ਇੱਥੇ ਕੀ ਆ ਵੀ ਹੁਣ ਸਾਨੂੰ ਇਕਜੁੱਟ ਹੋਣ ਦੀ ਲੋੜ ਆ। 24 ਲੰਘ ਗਿਆ, 24 ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਿਸਾਨੀ ਦੇ ਲਈ ਖੱਟੀਆਂ ਮਿੱਠੀਆਂ ਜਾਂ ਮਾੜੀਆਂ ਜਿਹੜੀਆਂ ਹੈਗੀਆਂ ਪ੍ਰਭਾਵਿਤ ਹੋਈਆਂ, ਪਰ 25 ਦੇ ਵਿੱਚ ਸਾਨੂੰ ਇਕਜੁੱਟਤਾ ਹੋ ਕੇ, ਇੱਕ ਥਾਂ ਤੇ ਹੋ ਕੇ ਫੈਸਲੇ ਕਰਨੇ ਚਾਹੀਦੇ ਆ ਵੀ ਇਹ ਸੰਘਰਸ਼ ਨੂੰ ਲੜਨਾ ਕਿਵੇਂ ਆ।
ਬਿਲਕੁਲ, ਜਿਵੇਂ ਤੁਸੀਂ ਗੱਲ ਕੀਤੀ ਹੈਗੀ ਆ ਵੀ ਏਕਤਾ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਏਕਤਾ ਵੱਲੋਂ ਜਿਹੜੇ ਪੰਜਾਬ ਦੀਆਂ ਯੂਨੀਅਨ ਆ ਉਹ ਹਜੇ ਫਿਲਹਾਲ ਉਹਨਾਂ ਦੀ ਏਕਤਾ ਹੈ ਨਹੀਂ ਗੀ।
ਜੀ। ਬਿਲਕੁਲ।
ਕਿਉਂਕਿ ਜੇ ਡੱਲੇਵਾਲ ਸਾਹਿਬ ਬੈਠੇ ਹੈਗੇ ਆ, ਬੈਠੇ ਤਾਂ ਲੋਕਾਂ ਲਈ ਆ, ਕਿਸਾਨਾਂ ਲਈ ਬੈਠੇ ਆ, ਉਹ ਆਪਦੇ ਘਰ ਲਈ ਤਾਂ ਬੈਠੇ ਹੀ ਨਹੀਂ ਗੇ, ਕਿਉਂਕਿ ਉਹਨਾਂ ਦਾ ਪੂਰਾ ਪਰਿਵਾਰ ਬੈਠਾ।
ਬਿਲਕੁਲ ਜੀ।
ਫਿਰ ਦੂਜੇ ਪਾਸੇ ਚਲੋ ਉਹਨਾਂ ਦੇ ਜਿਹੜੇ ਕਿਸਾਨ ਜਥੇਬੰਦੀਆਂ ਉਹ ਬੈਠੀਆਂ ਹੈਗੀਆਂ, ਪਰ ਕੁਝ ਕਿਸਾਨ ਜਥੇਬੰਦੀਆਂ ਦੀ ਜਿਹੜੀ ਟਿਊਨ ਆ ਵੱਖਰੀ ਹੈ, ਕੋਈ ਕੁਛ ਬੋਲਦਾ ਪਿਆ, ਕੋਈ ਕੁਛ ਬੋਲਦਾ ਪਿਆ, ਪਰ ਮਰਨਾ ਤਾਂ ਬਹੁਤ ਔਖਾ ਹੈ, ਇਹ ਕੋਈ ਦੂਜੀ ਗੱਲ ਨਹੀਂ।
ਬਿਲਕੁਲ। ਬਿਲਕੁਲ
ਪਰ ਜਿਹੜਾ ਮਰਨ ਵਰਤੇ ਬੈਠਾ ਕਦੋਂ ਵੀ ਉਹ ਜਾ ਸਕਦਾ ਦੁਨੀਆ ਤੋਂ, ਪਰ ਉਹਨੂੰ ਅਸੀਂ ਐਪਰੀਸ਼ੀਏਟ ਘੱਟ ਕਰਨ ਦੀ ਕੋਈ ਆ, ਆਪਣੀ ਆਪਣੀ ਫਿਕਰ ਜ਼ਿਆਦਾ ਪਈ ਪਈ ਹੈ। ਮੈਂ ਹੁਣ ਕਿਸੇ ਯੂਨੀਅਨ ਦਾ ਨਾਮ ਨਹੀਂ ਲੈਂਦਾ, ਇੱਕ ਆਗੂ ਜਿਹਾ ਹੀ ਕੋਈ ਬੋਲੀ ਜਾਂਦਾ ਸੀ, ਉਹ ਕਹਿੰਦੇ ਵੀ ਆ ਮਰਨ ਵਰਤੇ ਬੈਠਾ ਹੈਗਾ, ਪਤਾ ਨਹੀਂ ਉਹ ਕੀ ਹੈਗਾ। ਪਹਿਲਾਂ ਵੀ ਉਹਦੇ ਤੇ ਕਾਫੀ ਇਲਜ਼ਾਮ ਜਿਹੇ ਲੱਗੇ ਸੀਗੇ ਤੇ ਹੁਣ ਵੀ ਉਹ ਆਪਦੀ ਜਿਹੜੀ ਭਾਸ਼ਾ ਉਹ ਤਰੀਕੇ ਨਾਲ ਬੋਲ ਰਿਹਾ ਹੈਗਾ।
ਬਿਲਕੁਲ
ਇੱਕ ਵੱਡੀ ਯੂਨੀਅਨ ਆਪਣੇ ਆਪ ਨੂੰ ਕਹਾਉਂਦੀ ਹੈਗੀ ਆ, ਉਹਨਾਂ ਦੀ ਭਾਸ਼ਾ ਵੱਖਰੀ ਹੈਗੀ ਹੈ, ਪਰ ਏਕਤਾ ਕਰਨੀ ਬਹੁਤ ਜ਼ਰੂਰੀ ਹੈ। ਉਹਨਾਂ ਨੂੰ ਸੈਂਟਰ ਨੂੰ ਵੀ ਮੇਰਾ ਖਿਆਲ ਕਿਤੇ ਨਾ ਕਿਤੇ ਇਹ ਹੈਗਾ ਵੀ ਜਿਹੜੀਆਂ ਯੂਨੀਅਨਾਂ ਕਿਤੇ ਨਾ ਕਿਤੇ ਫਟੀਆਂ ਵੀ ਆ, ਇਸ ਕਰਕੇ ਇਹਨਾਂ ਦਾ ਆਪਸ ਵਿੱਚ ਏਕਾ ਨਹੀਂ ਗਾ।
ਬਿਲਕੁਲ। ਇਸੇ ਕਰਕੇ ਜਿਹੜਾ ਉਹ ਪ੍ਰਭਾਵਿਤ ਨਹੀਂ ਹੋ ਰਿਹਾ ਜਿਹੜਾ ਸਿਸਟਮ ਉਸ ਤਰ੍ਹਾਂ ਦਾ ਜਿਵੇਂ ਹੋਣਾ ਚਾਹੀਦਾ, ਜਾਂ ਗੱਲਬਾਤ ਦੇ ਲਈ ਜਿਹੜੀ ਅਗਵਾਈ ਕਰਨੀ ਚਾਹੀਦੀ, ਜਾਂ ਉਹਨਾਂ ਦੇ ਮਰਨ ਵਰਤ ਨੂੰ ਜਿਹੜਾ ਰੁਕਵਾਉਣ ਦੇ ਲਈ ਜਾਂ ਖੁਲਵਾਉਣ ਦੇ ਲਈ ਆਪਣੀਆਂ ਸ਼ਰਤਾਂ ਨੂੰ ਜਿਹੜਾ ਹੈਗਾ ਗਾਹੇ ਬਗਾਹੇ ਜਿਹੜੀ ਉਹਨੂੰ ਡਿਸਕਸ ਕਰਕੇ ਮੰਨਣ ਦੀ ਕਗਾਰ ਤੇ ਲੈ ਕੇ ਆਉਣਾ ਚਾਹੀਦਾ।
ਹਾਂ,
ਬਰਾੜ ਸਾਹਿਬ, ਤੁਸੀਂ ਜਿਵੇਂ ਜ਼ਿਕਰ ਕੀਤਾ ਵੀ ਉਹਨਾਂ ਤੇ ਜਿਹੜੇ ਸਵਾਲ ਬਹੁਤ ਸਾਰੇ ਜਥੇਬੰਦਕ ਢਾਂਚੇ ਦੀਆਂ ਬਹੁਤ ਸਾਰੇ ਆਗੂ ਤੇ ਬਹੁਤ ਸਾਰੀਆਂ ਯੂਨੀਅਨਾਂ ਸਵਾਲਾਂ ਦੇ ਘੇਰੇ 'ਚ ਰਹੀਆਂ, ਪਰੰਤੂ ਤੁਸੀਂ ਇੱਕ ਗੱਲ ਹੋਰ ਰੱਖੋਗੇ ਵੀ ਆਉਂਦੇ ਦਿਨਾਂ ਦੇ ਵਿੱਚ ਜੇਕਰ ਹਾਲਾਤ ਬੜੇ ਨਾਜ਼ੁਕ ਹੁੰਦੇ ਆ ਤਾਂ ਸਮੁੱਚਾ ਜਥੇਬੰਦਕ ਢਾਂਚਾ, ਕਿਸਾਨੀ ਜਥੇਬੰਦਕ ਢਾਂਚਾ ਵੱਡੇ ਸਵਾਲ ਦੇ ਘੇਰੇ 'ਚ ਆਊਗਾ, ਕਿਉਂਕਿ ਇੱਕ ਜਥੇਬੰਦਕ ਨੌਜਵਾਨ ਨੇ, ਇੱਕ ਕਿਸਾਨ ਆਗੂ ਨੇ ਇਹ ਕਹਿ ਦਿੱਤਾ ਵੀ ਬਹੁਤ ਸਾਰੀਆਂ ਜਥੇਬੰਦੀਆਂ ਦੇ ਆਗੂ ਜਾਂ ਇਹ ਚਾਹੁੰਦੇ ਨਹੀਂ ਵੀ ਜਿਹੜਾ ਹੈਗਾ ਜਗਜੀਤ ਸਿੰਘ ਡੱਲੇਵਾਲ ਸਮਾਜ ਦੇ ਵਿੱਚ ਜਿਉਂਦਾ ਵਿਚਰੇ, ਤੇ ਨਾਲ ਦੀ ਨਾਲ ਜਿਹੜਾ ਹੈਗਾ ਉਹਨਾਂ ਦਾ ਉਹ ਮਰਨ ਵਰਤ ਜਿਹੜਾ ਸ਼ਰਤਾਂ ਨੂੰ ਮਨਾ ਕੇ ਖੁੱਲੇ ਖੁੱਲੇ ਵਾਪਸ ਆਵੇ,
ਮਤਲਬ ਸ਼ਰਤਾਂ ਬਣਾ ਕੇ ਵੀ ਵਾਪਸ ਆਵੇ ਉਹ, ਮਤਲਬ ਉਹਨਾਂ ਦੇ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਕੋਈ ਹੋਰ ਕੁਝ ਚੱਲਦਾ ਪਿਆ।
ਹੋਰ ਕੁਛ ਚੱਲਦਾ।
ਉਹੀ ਹੈ ਨਾ, ਜੇ ਅਗਰ ਮੈਂ ਪਹਿਲਾਂ ਇਹੀ ਗੱਲ ਕੀਤੀ ਵੀ ਜੇ ਅਗਰ ਯੂਨੀਅਨਾਂ ਸਾਰੀਆਂ, ਸਾਰੇ ਕਿਸਾਨ ਆ ਇਕੱਠੇ ਹੋਣ ਤਾਂ ਜਿਹੜਾ ਜਗਜੀਤ ਸਿੰਘ ਡੱਲੇਵਾਲ ਵੱਲੋਂ ਲਗਾਤਾਰ ਮਰਨ ਵਰਤ ਰੱਖਿਆ ਹੋਇਆ, ਇਹਨੂੰ ਮਤਲਬ ਬੂਰ ਪੈ ਸਕਦਾ ਹੈਗਾ। ਉਹ ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਉਹ ਸੰਘਰਸ਼ ਕਿਸਾਨਾਂ ਲਈ ਕਰਦੇ, ਉਹ ਫਿਰ ਆ ਕੇ ਖੜ੍ਹ ਕੇ ਸਟੇਜਾਂ 'ਤੇ ਬੋਲ ਸਕਦੇ ਹੈਗੇ ਆ, ਜੇਕਰ ਸਾਰੇ ਏਕਾ ਮੰਨਣ।
ਬਿਲਕੁਲ
ਦੂਜੇ ਪਾਸੇ ਹੈਗਾ ਵੀ ਜਿਹੜਾ ਕੇਂਦਰ ਸਰਕਾਰ ਆ, ਕੇਂਦਰ ਸਰਕਾਰ ਨੇ ਕੋਸ਼ਿਸ਼ ਹੀ ਨਹੀਂ ਕੀਤੀ ਉਹਨਾਂ ਨੂੰ ਮਨਾਉਣ ਦੀ।
ਬਿਲਕੁਲ।
ਪੰਜਾਬ ਸਰਕਾਰ ਨੂੰ ਹੁਕਮ ਤਾਂ ਕਰਤੇ ਹੈ ਸੁਪਰੀਮ ਕੋਰਟ ਨੇ ਵੀ ਉਹਨਾਂ ਨੂੰ ਪਹਿਲਾਂ 3 ਦਿਨ ਦਿੱਤੇ ਸੀ, 3 ਦਿਨ ਹੋਰ ਦਿੱਤੇ ਵੀ 3 ਦਿਨਾਂ ਦੇ ਵਿੱਚ ਤੁਸੀਂ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਹਸਪੀਟਲ ਦੇ ਵਿੱਚ ਸ਼ਿਫਟ ਕਰੋ।
ਜੀ,
ਚਲੋ ਉਹ ਅਦਾਲਤ ਦੀ ਕੋਸ਼ਿਸ਼ ਹੈਗੀ ਵੀ ਜਿਹੜੀ ਸਾਡੇ ਬੰਦੇ ਦੀ ਜਾਨ ਨਹੀਂ ਜਾਣੀ ਚਾਹੀਦੀ ਵੀ, ਪਰ ਕਿਤੇ ਨਾ ਕਿਤੇ ਜਾ ਕੇ ਸਖਤੀ ਉਹਨਾਂ ਨੂੰ ਕੇਂਦਰ ਵਾਲੇ ਪਾਸੇ ਵੀ ਕਰਨੀ ਚਾਹੀਦੀ ਹੈ।
ਬਿਲਕੁਲ
ਕੇਂਦਰ ਦੀ ਵੀ ਉਹਨਾਂ ਨੂੰ ਜ਼ਿੰਮੇਵਾਰੀ ਲਾਉਣ, ਉਹਨਾਂ ਦੇ ਜਿਹੜੇ ਨੁਮਾਇੰਦੇ ਹੈਗੇ ਆ, ਖੇਤੀਬਾੜੀ ਮਿਨਿਸਟਰ ਹੈਗੇ ਆ, ਉਹ ਆ ਕੇ ਇਹਨਾਂ ਨਾਲ ਗੱਲਬਾਤ ਕਰਨ। ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਵੀ ਜੇ ਅਗਰ ਉਹਨਾਂ ਨੂੰ ਕਹਿਣਗੇ ਤਾਂ ਫੇਰ ਹੀ ਮਸਲਾ ਹੱਲ ਹੋਊਗਾ। ਪੰਜਾਬ ਸਰਕਾਰ ਮੈਨੂੰ ਨਹੀਂ ਲੱਗਦਾ ਵੀ ਕੋਈ ਇਸ ਤਰ੍ਹਾਂ ਦਾ ਰਿਸਕ ਲਊਗੀ ਵੀ ਉਹਨਾਂ ਕੋਲ ਜ਼ਬਰਦਸਤੀ ਉਹਨਾਂ ਦਾ ਮਰਨ ਵਰਤ ਤੋੜਨ ਦੀ ਕੋਸ਼ਿਸ਼ ਕਰੂਗੀ ਜਾਂ ਉਹਨਾਂ ਨੂੰ ਜ਼ਬਰਦਸਤੀ ਚੱਕਣ ਦੀ ਕੋਸ਼ਿਸ਼ ਕਰੂਗੀ। ਮੈਨੂੰ ਲੱਗਦਾ ਨਹੀਂ ਗਾ ਇਸ ਤਰ੍ਹਾਂ ਦੀ ਗੱਲ ਹੋਊਗੀ। ਹਾਂ, ਆਪਦੇ ਦੂਤ ਜ਼ਰੂਰ ਭੇਜੇ ਜਾ ਰਹੇ ਹੈਗੇ ਸਰਕਾਰ ਵੱਲੋਂ ਵੀ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ।
ਭੇਜੇ ਜਾ ਰਹੇ ਜੀ।
ਬਾਕੀ ਹੁਣ ਜਿਹੜੇ ਆਪਣੇ ਪੰਜਾਬ ਦੇ ਸੀਐਮ ਸਾਹਿਬ ਆ, ਉਹ ਤਾਂ ਮੈਨੂੰ ਸ਼ਾਇਦ ਮੈਨੂੰ ਲੱਗਦਾ ਕਦੇ ਬਾਹਰ ਬੂਰ ਗਏ ਵੇ ਆ ਕਿਤੇ, ਵੀ ਉਹ ਤਾਂ ਹੁਣ ਜਦੋਂ ਆਉਣਗੇ ਜਾਂ ਉਹ ਆਪ ਮਿਲਦੇ ਆ ਜਾਂ ਨਹੀਂ ਮਿਲਦੇਗੇ। ਮੈਨੂੰ ਇੱਕ ਗੱਲ ਦੀ ਇਹ ਗੱਲ ਨਹੀਂ ਸਮਝ ਲੱਗੀ, ਮੈਂ ਤਵਾ ਨਹੀਂ ਲਾਉਂਦਾ ਗਾ। ਨੁਕਸਾਨ ਪਾਰਟੀਆਂ ਖਾ ਲੈਂਦੀਆਂ, ਲੀਡਰ ਨੁਕਸਾਨ ਖਾ ਲੈਂਦੇ ਆ, ਪਰ ਜਿਹੜੇ ਲੋਕ ਬੈਠੇ ਹੁੰਦੇ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਨਹੀਂ ਕਰਦੇਗੇ, ਕਿਉਂਕਿ ਉਹਨਾਂ ਕੋਲੇ ਵੱਡਾ ਅਹੁਦਾ ਦਾ ਹੋ ਜਾਂਦਾ। ਜੇ ਅਗਰ ਆਪਾਂ ਪਿੱਛੇ ਚਲੇ ਜਾਈਏ, 2015 ਦੀ ਗੱਲ ਕਰੀਏ, 2014-15 ਦੇ ਵਿੱਚ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ, ਉਦੋਂ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀਗੀ ਤੇ ਗ੍ਰਹਿ ਮੰਤਰੀ ਸਾਡੇ ਸੁਖਬੀਰ ਸਿੰਘ ਬਾਦਲ ਸੀਗੇ ਤੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀਗੇ।
ਬਿਲਕੁਲ ਜੀ, ਬਿਲਕੁਲ।
ਉਦੋਂ ਵੀ ਜਿਹੜੀਆਂ ਸਾਡੀਆਂ ਸਿੱਖ ਸੰਗਤਾਂ ਉੱਥੇ ਕੋਟਕਪੂਰਾ ਦੇ ਵਿੱਚ ਰੋਸ ਕਰ ਰਹੀਆਂ ਸੀ, ਉਹਨਾਂ ਨੂੰ ਮਨਾਉਣ ਵਾਸਤੇ ਪੁਲਿਸ ਅਧਿਕਾਰੀ ਤਾਂ ਭੇਜਤੇ, ਪਰ ਉਹਨਾਂ ਦੇ ਵਿੱਚੋਂ ਕੋਈ ਮਤਲਬ ਮੰਤਰੀ ਸੰਤਰੀ ਉਹ ਨਹੀਂ ਗਿਆ। ਪ੍ਰਸ਼ਾਸਨ ਨੂੰ ਤਾਂ ਭੇਜਤਾ ਵੀ ਤੁਸੀਂ ਇਹਨਾਂ ਨੂੰ ਮਨਾ ਲਓ ਜੀ, ਉਠਾ ਲਓ, ਜੇ ਨਹੀਂ ਉੱਠਦੇ ਤਾਂ ਡੰਡਾ ਡਾਂਗ ਫੇਰ ਦਿਓ ਤੇ ਗੋਲੀਆਂ ਚਲਾ ਦਿਓ ਜਾਂ ਪਾਣੀ ਦੀਆਂ ਬੁਛਾੜਾਂ ਮਾਰ ਦਿਓ। ਉਹਦਾ ਕੰਮ ਕਰਤਾ ਉਹਨਾਂ ਨੇ। ਪਰ ਉਦੋਂ ਵੀ ਜੇ ਅਗਰ ਜਾਂ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ, ਕੌਣ ਲੋਕ ਸੀ? ਉਹੀ ਲੋਕ ਸੀ ਨਾ ਜਿਨ੍ਹਾਂ ਕੋਲੋਂ ਤੁਸੀਂ ਵੋਟਾਂ ਲੈ ਕੇ ਤਾਂ ਸਰਕਾਰਾਂ ਬਣਾਈਆਂ ਤੇ ਐਮਐਲਏ ਤੇ ਐਮਪੀ ਬਣਾਉਂਦੇ ਹੋ। ਤੇ ਜੇ ਅਗਰ ਉਹ ਰੋਸ ਤੇ ਬੈਠੇ ਸੀਗੇ, ਸਾਡੀ ਸਿੱਖ ਸੰਗਤਾਂ ਬੈਠੀਆਂ ਸੀ, ਉਹਨਾਂ ਨੂੰ ਸ਼ਾਂਤ ਕਰਨ ਵਾਸਤੇ, ਉਹਨਾਂ ਦੀ ਗੱਲ ਸੁਣਨ ਵਾਸਤੇ ਜੇ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਜਾ ਕੇ ਉਹਨਾਂ ਦੀ ਗੱਲ ਸੁਣਦਾ ਤੇ ਜਿਹੜਾ ਕੁਝ ਹੁਣ ਹੋਇਆ ਜਾਂ ਉਦੋਂ ਗੋਲੀਆਂ ਚੱਲੀਆਂ ਨਹੀਂ ਚੱਲਦੀਆਂ ਸੀ।
ਬਿਲਕੁਲ।
ਕਿਉਂਕਿ ਸਾਡੀ ਜਿਹੜੀ ਕੌਮ ਹੈ ਇੱਡੀ ਵੀ ਮਤਲਬ ਕਿ ਇਹ ਨਹੀਂ ਕਹਿ ਸਕਦੇ ਵੀ ਕਿਸੇ ਨੂੰ ਆਏ ਨੂੰ ਉਹਨੂੰ ਗੱਲ ਹੀ ਨਹੀਂ ਸੁਣਨੀ ਸੀ। ਮੇਰਾ ਖਿਆਲ ਹੈ ਵੀ ਉਸ ਨੂੰ ਉਦੋਂ ਮਸਲੇ ਹੱਲ ਹੋ ਜਾਂਦੇ, ਅੱਜ ਆਹ ਦਿਨ ਨਾ ਵੇਖਣੇ ਪੈਂਦੇ ਜਿਹੜੇ ਦਿਨ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਦੇਖਣੇ ਪੈ ਰਹੇ ਆ, ਕਿਉਂਕਿ ਲੋਕਾਂ ਦੇ ਹਿਰਦਿਆਂ ਦੇ ਵਿੱਚ ਵਿਸ ਗਈਆਂ ਵੀ ਯਾਰ ਇਹਨਾਂ ਨੇ ਸਾਡੇ ਬੰਦਿਆਂ ਤੇ ਗੋਲੀਆਂ ਵੀ ਚਲਾਤੀਆਂ, ਠੀਕ ਹੈ, ਬਾਣੀ ਦੀਆਂ ਵਿਛਾਲੇ ਬਾਅਦ ਸ਼ਹੀਦ ਵੀ ਕਰਤੇ, ਤੇ ਵੀ ਇਹਨਾਂ ਦੇ ਰਾਜ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ, ਬੇਅਦਬੀਆਂ ਕਰਨ ਵਾਲਿਆਂ ਦੀ ਸਪੋਰਟ ਕਰਤੀ ਇਹਨਾਂ ਨੇ, ਸਾਰਾ ਕੁਝ ਉੱਥੇ ਜਾ ਕੇ ਮੰਨ ਵੀ ਲਿਆ।
ਬਿਲਕੁਲ
ਹੁਣ ਤਾਂ ਸਾਹਮਣੇ ਆ ਗਿਆ ਨਾ, ਹੁਣ ਤਾਂ ਮੇਰਾ ਖਿਆਲ ਜਿਹੜੇ ਬੰਦੇ ਡਿਫੈਂਡ ਕਰਦੇ ਸੀਗੇ, ਜਿਹੜੇ ਨਹੀਂ ਡਿਫੈਂਡ ਕਰਦੇ ਸੀ ਐਵੇਂ ਕਰੀਏ ਨਹੀਂ ਨਾ, ਪਤਾ ਤਾਂ ਉਹਨਾਂ ਨੂੰ ਉਦੋਂ ਵੀ ਸੀਗਾ ਵੀ ਆਹ ਕੁਝ ਹੋਇਆ।
ਬਿਲਕੁਲ, ਉਹ ਵੀ ਹਟ ਗਏ। ਬਿਲਕੁਲ
ਹੁਣ ਜਦੋਂ ਖੁਦ ਜਾ ਕੇ ਮੰਨ ਕੇ ਡਿਫੈਂਡ ਕਰਨ ਵਾਲੇ ਬੰਦੇ ਵਿਚਾਰੇ ਹੁਣ ਨੀਵੀਆਂ ਪਾਈ ਫਿਰਦੇ, ਉਹ ਕਹਿੰਦੇ ਕਿੱਧਰ ਨੂੰ ਜਾਈਏ ਯਾਰ, ਇਹ ਤਾਂ ਸਾਰਾ ਕੁਝ ਹੋ ਗਿਆ। ਪਰ ਹੁਣ ਉਹ ਸਾਰਾ ਕੁਝ ਉਸ ਦੇ ਬਾਵਜੂਦ ਵੀ ਜਿਹੜੀ ਪਾਰਟੀ ਆ ਸਬਕ ਨਹੀਂ ਸਿੱਖ ਰਹੀ, ਹਜੇ ਵੀ ਕਿਤੇ ਜਥੇਦਾਰ ਨੂੰ ਭਜਾਤਾ ਵੀ ਉਹਨੂੰ ਅੱਗੇ ਕਰਤਾ, ਕਿੰਨਾ ਮਤਲਬ ਬਖੇੜਾ ਪਿਆ ਵਾ।
ਬਿਲਕੁਲ ਬਿਲਕੁਲ,
ਜੇਕਰ ਇਹ ਸਰਕਾਰਾਂ ਦੇ ਜਿਹੜੇ ਨੁਮਾਇੰਦੇ ਆ ਜਦੋਂ ਉਹਦਾ ਬਾਹਰ ਹੁੰਦੇ ਆ ਉਦੋਂ ਤਾਂ ਇਹ ਲੋਕਾਂ ਦੇ ਮੂਹਰੇ ਜਾ ਕੇ ਪੈ ਜਾਂਦੇ, ਲੰਮੇ ਪੈ ਜਾਂਦੇ, ਨਾ ਨਾ ਅਗਵਾਈ ਕਿਹੜੀ ਕਰਦੇ ਆ, ਲੰਮੇ ਪੈਂਦੇ, ਸਾਨੂੰ ਵੋਟਾਂ ਦਿਓ ਅਸੀਂ ਕੁਰਸੀ ਤੇ ਜਾਈਏ।
ਅਗਵਾਈ ਕਰਦੇ ਸਮਾਜ ਦੀ।
ਹੁਣ ਵੀ ਤਾਂ ਦੌੜ ਉਹੀ ਲੱਗੀ ਆ ਨਾ। ਇਹ ਵੀ ਭਗਵੰਤ ਸਿੰਘ ਮਾਨ ਹੋਣੀ ਸੀ, ਜਦੋਂ ਬਾਹਰ ਸੀਗੇ ਉਦੋਂ ਕਹਿੰਦੇ ਮੈਂ ਆਹ ਕਰੂੰਗਾ ਜੀ, ਉਹ ਕਰੂੰਗਾ। ਪਰ ਜਦੋਂ ਹੁਣ ਸਾਡੇ ਕਿਸਾਨ ਲਗਾਤਾਰ ਹਰਿਆਣੇ ਦੇ ਬਾਰਡਰ ਤੇ ਬੈਠੇ ਆ, ਸਾਲ ਤੋਂ ਬੈਠੇ ਆ, ਦੱਸੋ ਭਗਵੰਤ ਸਿੰਘ ਮਾਨ ਜਾਂ ਉਹਨਾਂ ਦਾ ਮਿਨਿਸਟਰ ਜਾਂ ਕੋਈ ਹੋਰ ਬੰਦਾ ਅੱਜ ਤੱਕ ਕਿਸਾਨਾਂ ਨੂੰ ਜਾ ਕੇ ਮਿਲਿਆ ਉੱਥੇ, ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਵੀ ਆਪਾਂ ਕਿਸੇ ਹੋਰ ਢੰਗ ਨਾਲ ਚੱਲੀਏ? ਅੱਜ ਵੀ ਜੇ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਡੱਲੇਵਾਲ ਸਾਹਿਬ ਨੂੰ ਮਿਲਦੇ ਆ, ਹੋ ਸਕਦਾ ਉਹਦਾ ਕੋਈ ਰਿਜ਼ਲਟ ਹੋਰ ਨਿਕਲ ਸਕਦਾ, ਕੋਈ ਚੀਜ਼ਾਂ ਚੇਂਜ ਹੋ ਸਕਦੀਆਂ।
ਬਿਲਕੁਲ,
ਜਦੋਂ ਕੋਈ ਪੰਜਾਬ ਦਾ ਸਾਡਾ ਵੱਡਾ ਮਤਲਬ ਚਿਹਰਾ ਜਾਂਦਾ, ਉਦੋਂ ਇਹਨਾਂ ਚੀਜ਼ਾਂ ਦਾ ਫਰਕ ਪੈਂਦਾ, ਉਹ ਨੁਕਸਾਨ ਤੋਂ ਹੋਣ ਤੋਂ ਬਚਾਅ ਹੋ ਸਕਦਾ।
ਚਿਹਰਾ।
ਮੈਂ ਤਾਂ ਅੱਜ ਵੀ ਕਹਿੰਦਾ ਜੇ ਮਾਨ ਸਾਹਿਬ ਕਿਤੇ ਵੀ ਗਏ ਆ, ਆਸਟ੍ਰੇਲੀਆ ਗਏ ਜਾਂ ਕਿਤੇ ਹੋਰ, ਆ ਕੇ ਸਿੱਧਾ ਜਾ ਕੇ ਡੱਲੇਵਾਲ ਸਾਹਿਬ ਨੂੰ ਮਿਲਣ, ਉਹਨਾਂ ਨਾਲ ਗੱਲਬਾਤ ਕਰਨ, ਉਹਨਾਂ ਦੀਆਂ ਗੱਲਾਂ ਬਾਤ ਸੁਣ ਕੇ ਤੇ ਸਿੱਧਾ ਜਾ ਕੇ ਇੱਕ ਦੂਤ ਦੇ ਰੂਪ ਦੇ ਵਿੱਚ ਕੇਂਦਰ ਨਾਲ ਗੱਲਬਾਤ ਕਰਨ, ਤਾਂ ਕਿ ਜਿਹੜੀਆਂ ਮੰਗਾਂ ਕੁਛ ਮੰਨੀਆਂ ਜਾਣ ਤੇ ਜਿਹੜੇ ਸਾਡੇ ਕਿਸਾਨ ਆਗੂ ਦੀ ਜਿਹੜੀ ਜਾਨ ਆ ਉਹ ਬਚ ਜਾਵੇ। ਕਿੰਨੇ ਕੁ ਦਿਨ ਜਿਉਂਦਾ ਰਹੂਗਾ ਉਹ ਭੁੱਖਾ ਕਿੰਨਾ?
ਉਹ ਬਚ ਜਾਓ। ਬਰਾੜ ਸਾਹਿਬ, ਤੁਹਾਨੂੰ ਤੁਹਾਡੇ ਧਿਆਨ ਚ ਲਿਆ ਦਿਆਂ ਵੀ ਜਿਹੜੇ ਹੈਗੇ ਆ ਕੁਲਦੀਪ ਸਿੰਘ ਧਾਲੀਵਾਲ ਡੱਲੇਵਾਲ ਸਾਹਿਬ ਨੂੰ ਮਿਲਣ ਗਏ ਆ ਬਕਾਇਦਾ, ਉਹਨਾਂ ਦੀ ਇੱਕ ਤਸਵੀਰ ਤੇ ਉਹਨਾਂ ਦਾ ਜਿਹੜਾ ਹੈਗਾ ਬਿਆਨ ਵੀ ਪ੍ਰਕਾਸ਼ਿਤ ਹੋਇਆ। ਪਰੰਤੂ ਇਹ ਮੈਂ ਤੁਹਾਡੀ ਗੱਲ ਨਾਲ ਪੂਰਾ ਸਹਿਮਤ ਹਾਂ, ਕਿਉਂਕਿ ਜਿਹੜੀ ਮੌਕੇ ਦੀ ਸਰਕਾਰ ਹੁੰਦੀ ਆ ਉਹ ਹਰ ਖਿੱਤੇ ਦੀ, ਹਰ ਜਿਹੜੀ ਪਾਰਟੀ ਦੀ ਸਰਕਾਰ ਬਣਦੀ ਆ। ਜੇ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਜਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਉਸ ਸੰਵੇਦਨਸ਼ੀਲ ਮੁੱਦੇ ਤੇ ਅਗਵਾਈ ਨਹੀਂ ਕੀਤੀ ਤਾਂ ਉਹਨਾਂ ਦਾ ਹਾਲਾਤ ਆਏ। ਪੰਜਾਬ ਸਰਕਾਰ ਦੇ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਉਹਨਾਂ ਦੀ ਪੂਰੀ ਜਿਹੜੀ ਆਮ ਆਦਮੀ ਪਾਰਟੀ ਨੂੰ ਇਹ ਜਿਹੜੀ ਹੈਗੀ ਸਥਿਤੀ ਨੂੰ ਸਪਸ਼ਟ ਸਮਝ ਕੇ ਤੇ ਅਗਵਾਈ ਕਰਨੀ ਚਾਹੀਦੀ ਹੈ, ਮਿਲਣਾ ਚਾਹੀਦਾ, ਕਿਉਂਕਿ ਉਹਨਾਂ ਨੇ ਪਿੱਛੇ ਵੀ ਜਿਹੜੀ ਕੇਂਦਰ ਸਰਕਾਰ ਨਾਲ ਕੁਝ ਕਿਸਾਨੀ ਜਥੇਬੰਦੀਆਂ ਦੇ ਮੁਲਾਕਾਤਾਂ ਕਰਵਾਉਣ ਦੀ ਕੋਸ਼ਿਸ਼ ਕੀਤੀ ਆ, ਠੀਕ ਹੈ ਉਹ ਹੱਲ ਨਹੀਂ ਹੋਇਆ, ਪਰੰਤੂ ਹੁਣ ਜਿਹੜੀ ਇਹ ਲਾਂਭਾ ਅਕਾਲੀ ਦਲ ਵਾਲਾ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੂੰ ਨਹੀਂ ਲੈਣਾ ਚਾਹੀਦਾ, ਕਿਉਂਕਿ ਇਸ ਵੇਲੇ ਮਿਲ ਕੇ ਉਹਨਾਂ ਦੀ ਸਿਹਤ ਦਾ ਮਸਲਾ, ਸਿਹਤ ਦੇ ਨਾਲ ਨਾਲ ਹੋਰ ਬਹੁਤ ਸਾਰੇ ਮੁੱਦੇ, ਕਿਉਂਕਿ ਨਾਲ ਤਾਂ ਜਿਹੜੀ ਹੈਗੀ ਜਥੇਬੰਦਕ ਢਾਂਚਾ ਕਿਸਾਨੀ ਦਾ ਪੂਰੀ ਤਰ੍ਹਾਂ ਬਦਨਾਮ ਹੋ ਜੂ। ਜਿਵੇਂ ਸਿੱਖ ਕੌਮ ਦੇ ਵਿੱਚ ਧੜੇਬੰਦੀ ਜਾਂ ਅਸੀਂ ਇੱਕ ਦੂਜੇ ਨਾਲ ਸਹਿਮਤ ਨਹੀਂ, ਤਾਂ ਕਿੱਥੇ ਜਾ ਕੇ ਜਿਹੜਾ ਹੈਗਾ ਸਾਡਾ, ਅਸੀਂ ਆਪਣੇ ਤੌਰ ਤੇ ਜਿਹੜਾ ਪਛੜ ਗਏ ਹਾਂ। ਆਪਣੇ ਬਹੁਤ ਸਾਰੇ ਮੁੱਦੇ ਸੀਗੇ ਜਿਹੜੇ ਸਿੱਖ ਧਰਮ ਦੇ ਨਾਲ ਜੁੜੇ ਹੋਏ ਮਸਲੇ ਸੀਗੇ, ਹੋਰ ਧਰਮਾਂ ਦੇ ਵਿੱਚ ਅਸੀਂ ਸਵਾਲ ਚੱਕਣ ਦੀ ਬਜਾਏ ਆਪਦੇ ਏਕੇ ਤੋਂ ਬਾਹਰ ਆ। ਇਸੇ ਕਰਕੇ ਜਿਹੜਾ ਅੱਜ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਤੇ ਵੀ ਸਵਾਲ ਉੱਠਦੇ।
ਬਿਲਕੁਲ ਉਹੀ ਉੱਠਦੇ ਆ ਜਥੇਦਾਰ, ਜਿੰਨੇ ਸਾਡੇ ਪੰਜ ਤਖਤਾਂ ਜਥੇਦਾਰ ਸਾਹਿਬ ਆ ਉਹਨਾਂ ਵੱਲੋਂ ਹੁਕਮ ਕੀਤੇ ਗਏ
ਹੂੰ
ਉਹਨਾਂ ਨੂੰ ਹੁਕਮਾਂ ਦੀ ਤਮੀਲ ਨਹੀਂ ਹੋ ਰਹੀ। ਠੀਕ ਹੈ ਵੀ ਸੇਵਾ ਕਰਿਆ ਏ, ਪਰ ਜੋ ਉਹਨਾਂ ਨੂੰ ਕਿਹਾ ਗਿਆ, ਡਿਊਟੀ ਲਾਈ ਗਈ ਉਹਨਾਂ ਨੂੰ ਵੀ ਤੁਸੀਂ ਆਹ ਇੰਨੇ ਸਮੇਂ ਦੇ ਵਿੱਚ ਕਰਨਾ, ਉਹ ਨਹੀਂ ਕੀਤਾ ਗਿਆ।
ਜੀ
ਪਰ ਇਹਦੀ ਜਿਹੜੀ ਤਮੀਲ ਨਹੀਂ ਕੀਤੀ, ਇਹਦਾ ਖਮਿਆਜਾ ਲਗਾਤਾਰ ਉਹ ਲੋਕ ਭੁਗਤ ਵੀ ਰਹੇ ਆ ਤੇ ਭੁਗਤਣਗੇ ਵੀ।
ਬਿਲਕੁਲ।
ਠੀਕ ਹੈ, ਪਰ ਜੇ ਭਗਵੰਤ ਸਿੰਘ ਮਾਨ ਸ਼੍ਰੋਮਣੀ ਅਕਾਲੀ ਦਲ ਨੂੰ ਵੇਖ ਕੇ ਸਬਕ ਨਹੀਂ ਸਿੱਖਦਾ, 2015 ਨੂੰ ਵੇਖ ਕੇ ਸਬਕ ਨਹੀਂ ਸਿੱਖਦਾਗਾ, ਇਹਨਾਂ ਨੂੰ ਵੀ ਜਿਹੜਾ ਆਉਣ ਵਾਲੇ ਸਮੇਂ 2027 'ਚ ਖਮਿਆਜਾ ਭੁਗਤਣਾ ਪੈ ਸਕਦਾ।
ਬਿਲਕੁਲ ਬਿਲਕੁਲ।
ਭਗਵੰਤ ਸਿੰਘ ਮਾਨ ਦੀ ਜ਼ਿੰਮੇਵਾਰੀ ਬਣਦੀ ਹੈਗੀ ਆ ਵੀ ਉਹ ਦੂਤ ਦੇ ਰੂਪ ਵਿੱਚ ਕੰਮ ਕਰੇ, ਕਿਸਾਨਾਂ ਨੂੰ ਜਾ ਕੇ ਉੱਥੇ ਮਿਲੇ, ਉਹਨਾਂ ਦੇ ਕੋਲੇ ਜਾ ਕੇ ਬੈਠੇ ਤੇ ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰੇ ਤੇ ਜਾ ਕੇ ਕੇਂਦਰ ਨਾਲ ਗੱਲਬਾਤ ਕਰੇ।
ਬਿਲਕੁਲ।
ਸਾਰੇ ਕੰਮ ਛੱਡ ਕੇ ਉੱਥੇ ਜਾਣੀ ਜ਼ਿੰਮੇਵਾਰੀ ਉਹਦੀ ਬਣਦੀ ਹੈ, ਨਹੀਂ ਤਾਂ ਇਹਨਾਂ ਨੂੰ 2027 ਦੇ ਵਿੱਚ ਬਹੁਤ ਮਾੜਾ ਖਮਿਆਜਾ ਇਸ ਸਰਕਾਰ ਨੂੰ ਵੀ ਭੁਗਤਣਾ ਪੈ ਸਕਦਾ, ਜੇ ਅਗਰ ਭਗਵੰਤ ਸਿੰਘ ਮਾਨ ਸੀਰੀਅਸ ਨਾ ਹੋਏ ਤਾਂ।
ਭੁਗਤਣਾ। ਬਿਲਕੁਲ ਜੀ। ਬਰਾੜ ਸਾਹਿਬ, ਨਾਲ ਦੀ ਨਾਲ ਇੱਕ ਗੱਲ ਹੋਰ ਕਰ ਲਈਏ ਵੀ ਜਿਵੇਂ ਜਿਹੜਾ ਹੈਗਾ ਵੀ ਪਿਛਲਾ 2024 ਦੇ ਵਿੱਚ NRI ਜਿਹੜਾ ਹੈਗਾ ਮਸਲਾ ਹੈਗਾ, ਉਹ ਬੜੇ ਗੰਭੀਰ ਸਿੱਟਿਆਂ ਦੇ ਵਿੱਚੋਂ ਨਿਕਲਿਆ। ਨੌਜਵਾਨਾਂ ਦੀ ਬਹੁਤ ਸਾਰੇ ਜਿਹੜੇ ਸੀਗੇ ਉੱਥੇ ਪੜ੍ਹਨ ਗਏ, ਉਹਨਾਂ ਲਈ ਸਮੱਸਿਆਵਾਂ ਆਉਂਦੀਆਂ ਰਹੀਆਂ। ਨਾਲ ਦੀ ਨਾਲ ਉੱਥੇ ਇਹ ਵੀ ਦੇਖਣ ਨੂੰ ਮਿਲਿਆ ਵੀ ਜਿਹੜੇ ਉੱਧਰ ਲੋਕ ਸੀਗੇ, ਸਥਿਰ ਲੋਕ ਸੀਗੇ, ਜਿਹੜੇ ਉੱਥੇ ਆਪਣੇ ਵੱਡੇ ਕਾਰੋਬਾਰੀ ਸੀ, ਉਹਨਾਂ ਨੇ ਵੀ ਜਿਹੜਾ ਹੈਗਾ ਇਹ ਜਿਹੜੇ ਪੜ੍ਹਨ ਵਾਲੇ ਨੌਜਵਾਨਾਂ ਦਾ ਜਾਂ ਜਿਹੜੇ ਹੈਗੇ ਵਿਦੇਸ਼ 'ਚ ਆਪਣਾ ਭਵਿੱਖ ਬਣਾਉਣ ਗਏ ਸੀ, ਉਹਨਾਂ ਦਾ ਸ਼ੋਸ਼ਣ ਵੀ ਕੀਤਾ। ਤਾਂ ਇਹਦੇ ਵਿੱਚ ਇੱਕ ਬਹੁਤ ਵਧੀਆ ਉੱਦਮ ਜਿਹੜਾ ਹੈਗਾ ਕੀਤਾ ਸੀ ਮਨਦੀਪ ਕੌਰ ਟਾਂਗਰਾ ਨੇ, ਜਿਹੜੇ ਹੈਗੇ ਆ ਘਰ ਵਾਪਸੀ ਦੇ ਤਹਿਤ ਉਹਨਾਂ ਨੇ ਇੱਕ ਮੁਹਿੰਮ ਚਲਾਈ ਸੀ, ਲੋਕਾਂ ਦੇ ਲਈ ਰੁਜ਼ਗਾਰ ਦੇ ਲਈ ਉਪਰਾਲੇ ਕੀਤੇ ਤੇ ਬਹੁਤ ਸਾਰੇ ਹੋਰ ਲੋਕ ਵੀ ਜਿਹੜੇ ਹੈਗੇ ਆ ਘਰ ਵਾਪਸੀ ਯਾਨੀ ਕਿ ਪੰਜਾਬ ਵਾਪਸੀ ਵਾਸਤੇ ਜਿਹੜੇ ਆ ਰਹੇ ਆ, ਕਿਉਂਕਿ ਪੰਜਾਬ ਨੂੰ ਸੰਭਾਲਣ ਦੀ ਲੋੜ ਆ। ਤੁਸੀਂ ਕੀ ਕਹਿਣਾ ਚਾਹੋਗੇ? ਨਾਲ ਦੀ ਨਾਲ ਜਿਹੜੀ ਹੈਗੀ ਆ ਕੁਲਦੀਪ ਸਿੰਘ ਧਾਲੀਵਾਲ ਦੀ ਪਿਛਲੇ ਦਿਨਾਂ ਦੇ ਵਿੱਚ ਇੱਕ ਪੋਸਟ ਆਈ ਸੀ ਵੀ ਆਨਲਾਈਨ ਪਹਿਲੀ ਜਿਹੜੀ ਆ ਆਨਲਾਈਨ NRIਆਂ ਦੇ ਨਾਲ ਇੱਕ ਕਾਨਫਰੰਸ ਕੀਤੀ ਜਾ ਰਹੀ ਹੈ, ਉਹਨਾਂ ਦੀ ਮੀਟਿੰਗ ਕੀਤੀ ਜਾ ਰਹੀ ਹੈ। ਇਹਦੇ ਕੀ ਸਿੱਟੇ ਨਿਕਲਣਗੇ ਸਟੂਡੈਂਟ ਵਿੰਗ ਵਾਸਤੇ ਜਾਂ ਜਿਹੜੇ ਲੋਕ ਬਾਹਰ ਦੇ ਭਵਿੱਖ ਜਾਣਦੇ ਆ ਵੀ 25 ਦੇ ਵਿੱਚ ਉਹਨਾਂ ਲਈ ਕਿਸ ਤਰ੍ਹਾਂ ਦਾ ਰਹੂਗਾ, ਕੀ ਉੱਦਮ ਪੰਜਾਬ ਸਰਕਾਰ ਜਾਂ ਜਿਹੜੀ ਹੈਗੀ ਆ ਮਿਨਿਸਟਰੀ ਜਿਹੜੀ ਹੈਗੀ ਆ ਹਵਾਈ ਮਿਨਿਸਟਰੀ ਕੀ ਕਰ ਸਕਦੀ ਆ?
ਦੇਖੋ, ਗੱਲ ਇਹ ਜਿਹੜੀ ਤੁਸੀਂ ਗੱਲ ਸਟੂਡੈਂਟਾਂ ਦੀ ਕੀਤੀ ਨਾ, ਕੈਨੇਡਾ ਨੂੰ ਲੈ ਕੇ ਜ਼ਿਆਦਾ ਹੀ ਖਬਰਾਂ ਨਿਕਲੀਆਂ ਹੈਗੀਆਂ ਤੇ ਆਪਣੇ ਮੀਡੀਆ ਦਾ ਤਾਂ ਜੇ ਅਗਰ ਉੱਥੋਂ ਦੀ ਸੱਚਾਈ ਦੀ ਗੱਲ ਕਰੀਏ ਤਾਂ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ, ਕਿਉਂਕਿ ਬਹੁਤ ਜ਼ਿਆਦਾ ਵਧਾ ਚੜ੍ਹਾ ਕੇ ਆਪਣੇ ਮੀਡੀਆ ਦੇ ਵਿੱਚ ਗੱਲਾਂ ਇਹ ਆਉਂਦੀਆਂ ਵੀ ਹੈ, ਕੋਈ ਦੂਜੀ ਗੱਲ ਨਹੀਂ।
ਜੀ
ਤੇ ਉਹ ਕੋਈ ਛੋਟੇ ਛੋਟੇ ਟਵੀਟ ਹੁੰਦੇ, ਉਹਦੇ ਉੱਪਰ ਦੀ ਹੀ ਖਬਰ ਆ ਜਿਹੜੀ ਬਣਾ ਲੈਂਦੇ ਆ।
ਜੀ।
ਆਪਾਂ ਵੀ ਬਣਾਉਂਦੇ ਆ, ਕੋਈ ਦੂਜੀ ਗੱਲ, ਟਵੀਟ ਨੂੰ ਵੇਖ ਕੇ ਆਪਾਂ ਟਵੀਟ ਦੇ ਮੁਤਾਬਕ ਖਬਰ ਬਣਾਉਂਦੇ ਆ। ਕੁਛ ਮੀਡੀਆ ਇਹੋ ਜਿਹਾ ਵੀ ਹੈਗਾ ਜਦੋਂ ਉਹ ਟਵੀਟ ਤੇ ਲਿਖਿਆ ਘੱਟ ਹੁੰਦਾ ਤੇ ਉਹਨੂੰ ਮਸਾਲਾ ਵੱਧ ਲਾ ਕੇ ਪੇਸ਼ ਕਰਦਾ।
ਮਸਾਲਾ ਬਾਤ। ਜੀ ਜੀ।
ਸਾਡੇ ਜਿਹੜੇ ਸਟੂਡੈਂਟ ਆ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਉੱਥੇ ਪਿਆ, ਕੋਈ ਹਜੇ ਵੀ ਕਰ ਰਿਹਾ, ਕੋਈ ਦੂਜੀ ਗੱਲ ਨਹੀਂ, ਪਰ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ ਜਿਹੜੇ ਲੋਕ ਉੱਥੇ ਪੜ੍ਹਨ ਲਈ ਨਹੀਂ, ਸਿਰਫ ਕੰਮ ਕਰਨ ਲਈ ਗਏ ਸੀਗੇ। ਤੇ ਉਹਨਾਂ ਨੂੰ ਮਤਲਬ ਸਰਕਾਰ ਨੇ ਪਛਾਣਨਾ ਸ਼ੁਰੂ ਕਰਤਾ ਵੀ ਕਿਹੜੇ ਬੰਦੇ ਗਲਤ ਕਰਦੇ, ਕਿਉਂਕਿ ਕੁਝ ਕੁ ਲੋਕ ਇਹੋ ਜਿਹੇ, ਕੁਝ ਮਾੜੇ ਲੋਕ ਵੀ ਚਲੇ ਗਏ ਜਿਨ੍ਹਾਂ ਨੇ ਜਾ ਕੇ ਉੱਥੋਂ ਦਾ ਮਾਹੌਲ ਵੀ ਖਰਾਬ ਕੀਤਾ, ਹੁੱਲੜਬਾਜ਼ੀ ਵੀ ਕੀਤੀ।
ਬਿਲਕੁਲ, ਹੁੱਲੜਬਾਜ਼ੀਆਂ ਕੀਤੀਆਂ।
ਉੱਥੋਂ ਦੇ ਜਿਹੜੇ ਆਪਣੇ ਪੰਜਾਬੀ ਭਾਈਚਾਰਾ ਬੈਠਾ ਸੀ ਪੁਰਾਣਾ ਜਿਹੜਾ, ਉਹ ਗੱਲਾਂ ਇਹਨਾਂ ਨੂੰ ਪਸੰਦ ਨਹੀਂ ਕਰਦਾ ਸੀਗਾ। ਹਾਂ, ਕੁਝ ਲੋਕ ਸ਼ੋਸ਼ਣ ਕਰਨ ਵਾਲੇ ਵੀ ਸੀਗੇ ਜਿਨ੍ਹਾਂ ਨੇ ਸਾਡੇ ਬੱਚਿਆਂ ਦਾ ਸ਼ੋਸ਼ਣ ਕੀਤਾ ਵੀ ਹੈ, ਪਰ ਬਹੁਤ ਗਿਣਤੀ ਇਹੋ ਜਿਹੀ ਵੀ ਹੈ ਜਿਹੜੇ ਸਾਡੇ ਬੱਚਿਆਂ ਨੂੰ ਉਹਨਾਂ ਨੇ ਸਾਂਭਿਆ ਵੀ ਹੈ ਤੇ ਉਹਨਾਂ ਨੂੰ ਰਿਹਾਇਸ਼ਾਂ ਵੀ ਪ੍ਰੋਵਾਈਡ ਕਰਾਉਣ ਦੇ ਵਿੱਚ ਕੋਸ਼ਿਸ਼ ਕੀਤੀ, ਉਹਨਾਂ ਦੀ ਮਦਦ ਵੀ ਕੀਤੀ, ਖਾਸ ਕਰਕੇ ਗੁਰੂ ਘਰਾਂ ਦੇ ਵਿੱਚ ਜਾ ਕੇ ਖਾਣਾ ਵੀ ਬੱਚੇ ਜਿਹੜੇ ਉੱਥੇ ਖਾਂਦੇ ਹੈਗੇ ਆ।
ਬਿਲਕੁਲ। ਬਿਲਕੁਲ ਜੀ, ਬਿਲਕੁਲ।
ਪਰ ਗੱਲ ਵਿੱਚ ਇਹ ਹੈਗੀ ਆ ਵੀ ਆਪਾਂ ਜੇ ਕਹੀਏ ਪੰਜੇ ਉਂਗਲਾਂ ਇੱਕੋ ਜਿਹੀਆਂ ਵੀ ਕਿਤੇ ਨਾ ਕਿਤੇ ਜਾ ਕੇ ਹਰ ਜਗ੍ਹਾ ਤੇ ਨੁਕਸ ਵੀ ਹੈਗਾ।
ਹੂੰ
ਕੁਝ ਲੋਕਾਂ ਦੀ ਮਨਸ਼ਾ ਇਹ ਸੀ ਵੀ ਅਸੀਂ ਤਾਂ ਸਿਰਫ ਕੈਨੇਡਾ ਜਾਣਾ ਤੇ ਜਿਵੇਂ ਮਰਜ਼ੀ ਜਾਣਾ।
ਹੂੰ
ਉਹ ਕੈਨੇਡਾ ਵੀ ਚਲੇ ਗਏ, ਉੱਥੇ ਜਾ ਕੇ ਉਹਨਾਂ ਨੇ ਉਹ ਨਹੀਂ ਜਾ ਕੇ ਕਾਲਜ ਆਪਦੇ ਜਿਹੜੇ ਕਿ ਜੁਆਇਨ ਕੀਤੇ। ਉਦੋਂ ਬਾਅਦ ਦੇ ਵਿੱਚ ਇਮੀਗ੍ਰੇਸ਼ਨ ਜਾਂ ਦੂਜਾ ਤੀਜਾ ਉਹਨਾਂ ਨੂੰ ਸਾਰਾ ਕੁਛ ਇਹ ਕਰਨਾ ਪੈ ਗਿਆ, ਉਹ ਬੰਦਿਆਂ ਨੂੰ ਫੜਨਾ ਵੀ ਪੈ ਗਿਆ।
ਹੂੰ
ਕੁਝ ਲੋਕ ਸਾਡੇ ਇਹੋ ਜਿਹੇ ਲਾਲਚੀ ਕਿਸਮ ਦੇ ਬਾਹਰ ਚਲੇ ਗਏ, ਉਹਨਾਂ ਨੇ ਵਿਜ਼ਟਰ ਵੀਜ਼ੇ ਲੈ ਲਏ, ਵਿਜ਼ਟਰ ਵੀਜ਼ੇ ਜਾ ਕੇ ਉੱਥੇ ਲੈ ਕੇ ਤੇ ਕੰਮ ਕਰਨਾ ਸ਼ੁਰੂ ਕਰਤਾ।
ਹੂੰ
ਜਿਵੇਂ ਜੇ ਫਰਜ਼ ਕਰੋ $15 ਘੰਟੇ ਦੇ ਉੱਤੇ ਸਾਨੂੰ ਕੰਮ ਮਿਲਦਾ ਇੱਕ ਬੰਦੇ ਨੂੰ, ਤੇ ਉਹ 10 ਜਾਂ $8 ਤੇ ਕੰਮ ਕਰ ਰਹੇ ਆ, ਅੱਧੇ ਪੈਸਿਆਂ ਦੇ ਵਿੱਚ ਮਿਲਣ ਲੱਗ ਪਿਆ।
ਹੂੰ ਹੂੰ
ਤੇ ਜਿਹੜੇ ਬੰਦਿਆਂ ਨੂੰ ਜ਼ਰੂਰੀ ਸੀਗਾ $15 ਤੇ ਕੰਮ ਕਰਨਾ, ਉਹਨੂੰ ਮਿਲਣੋਂ ਹਟ ਗਿਆ। ਇਹ ਚੀਜ਼ਾਂ ਜਿਹੜੀਆਂ ਬੇਰੁਜ਼ਗਾਰ ਕਰਨ ਵਾਲੇ ਸਾਡੇ ਆਪਣੇ ਬੰਦੇ ਵੀ ਬਹੁਤ ਆ, ਕਿਉਂਕਿ ਜਿਹੜੇ ਇੱਥੇ ਵਿਹਲੇ ਬੈਠੇ ਉੱਥੇ ਚਲੇ ਗਏ।
ਬਿਲਕੁਲ। ਹੂੰ
ਹੁਣ ਉਹਨਾਂ ਨੇ ਕੀ ਕੀਤਾ, ਜਿਹੜੇ ਬੰਦੇ ਵਿਹਲੇ ਬੈਠੇ ਉੱਥੇ ਗਏ ਸੀਗੇ, ਜਿਨ੍ਹਾਂ ਨੇ ਉੱਥੇ ਜਾ ਕੇ ਕੰਮ ਕਰਨਾ ਸ਼ੁਰੂ ਕੀਤਾ, ਉਹਨਾਂ ਨੂੰ ਬੰਦਿਆਂ ਨੂੰ ਉਹਨਾਂ ਨੇ ਫੜਿਆ ਤੇ ਕਈਆਂ ਦਾ ਡਿਪੋਰਟ ਵੀ ਕੀਤਾ।
ਹੂੰ
ਇਹ ਇੱਕ ਦੂਜੀ ਗੱਲ ਨਹੀਂ, ਡਿਪੋਰਟ ਕਰਨਾ ਵੀ ਬਣਦਾ ਸੀ, ਕਿਉਂਕਿ ਜਿਹੜੇ ਅਸਲ ਜਿਨ੍ਹਾਂ ਨੇ 30-30 ਲੱਖ ਰੁਪਈਆ ਲਾ ਕੇ ਬੱਚੇ ਪੜ੍ਹਨ ਵਾਸਤੇ ਗਏ ਤੇ ਉਹਨਾਂ ਨੂੰ ਕੰਮ ਦੀ ਜ਼ਰੂਰਤ ਹੈ।
ਜ਼ਰੂਰਤ ਹੈ।
ਜੇ ਉਹ ਕੰਮ ਕਰਨਗੇ ਤਾਂ ਫੀਸ ਜਿਹੜੀ ਆਪਦੀ ਤਾਂ ਹੀ ਕਰਨਗੇ ਨਾ, ਤਾਂ ਹੀ ਉਹਦਾ ਉਹ ਰਹਿਣ ਸਹਿਣ ਬਣਾਉਣਗੇ, ਤਾਂ ਹੀ ਉਹ ਆਪਦਾ ਖਾਣਾ ਬਣਾ ਸਕਦੇ ਹਨ।
ਫੇਰ ਹੀ, ਹਾਂ, ਬਿਲਕੁਲ
ਤੇ ਪਰ ਜਦੋਂ ਬੰਦੇ ਵਾਧੂ ਘਾਟੂ ਚਲੇ ਗਏ, ਉਹਨਾਂ ਨੇ ਵੀ ਖਰਾਬ ਕੀਤਾ। ਤੇ ਹੁਣ ਚਲੋ ਸਰਕਾਰ ਨੇ ਸਖਤੀ ਤਾਂ ਕੀਤੀ ਹੈ, ਇੱਕ ਦੂਸਰੀ ਗੱਲ ਨਹੀਂ, ਹੋਰ ਕੰਟਰੀ ਖੁੱਲ੍ਹ ਜੂਗੀ, ਇੱਥੇ ਦਾ ਆਪਣੇ ਚੱਲਦਾ ਹੀ ਰਹਿੰਦਾ ਕੰਮ। ਤੇ ਮੇਰਾ ਖਿਆਲ ਹੈ ਵੀ ਜਿਹੜੀ ਪੰਜਾਬ ਸਰਕਾਰ ਦੀ ਤੁਸੀਂ ਗੱਲ ਕੀਤੀ ਹੈਗੀ ਆ ਵੀ NRIਆਂ ਨਾਲ ਉਹ ਮੀਟਿੰਗਾਂ ਕਰੇ ਜਾਂ ਮੀਟਿੰਗਾਂ ਮੂਟਿੰਗਾਂ ਤਾਂ ਵੇਖੋ ਇਹ ਸਿਆਸੀ ਮੀਟਿੰਗਾਂ ਹੁੰਦੀਆਂ ਜਿਹੜੀਆਂ NRIਆਂ ਮੀਟਿੰਗਾਂ ਦੀ ਜਿਹੜੀ ਵੀ ਸਰਕਾਰ ਆਉਂਦੀ ਆ ਉਹ ਸਿਆਸੀ ਆਪਦੇ ਆਪਦੇ ਵਿੰਗ ਨਾਲ ਕਰਦੇ ਆ, ਦੂਜੇ ਉੱਥੇ ਜਾਂਦੇ ਨਹੀਂਗੇ।
ਜੀ। ਹੂੰ
ਪਰ NRI ਦੀਆਂ ਸਮੱਸਿਆਵਾਂ ਜਿਹੜੀਆਂ ਕਈ ਵਾਰ ਆਪਾਂ ਨੂੰ ਸਾਹਮਣੇ ਵੀ ਆਉਂਦੀਆਂ, ਜਿਹੜੀਆਂ ਮਤਲਬ ਸਰਕਾਰ ਨੂੰ ਨਜਿੱਠਣ ਦੀ ਲੋੜ ਆ, ਜਿਵੇਂ ਉਹਨਾਂ ਦੀਆਂ ਜਾਇਦਾਦਾਂ ਹੁੰਦੀਆਂ ਜਾਂ ਉਹਨਾਂ ਦੇ ਮਕਾਨ ਹੁੰਦੇ ਆ, ਵੀ ਕੁਝ ਲੋਕ ਆ ਜਿਹੜੇ ਉੱਥੇ ਸਾਂਭਣ ਦੇ ਮਾਮਲੇ ਵਿੱਚ ਉਹਨਾਂ ਦੀਆਂ ਦੱਬ ਲੈਂਦੇ ਆ, ਬਾਅਦ 'ਚ ਦਿੰਦੇ ਨਹੀਂ ਵਿਚਾਰੇ, ਉਹ ਮਤਲਬ ਲੜਾਈਆਂ ਲੜਦੇ ਰਹਿੰਦੇ ਆ।
ਜੀ। ਉਹ ਤਾਂ ਹਾਂ ਜੀ।
ਉਹਨਾਂ ਵਾਸਤੇ ਵੱਖਰਾ ਸਿਸਟਮ ਜ਼ਰੂਰ ਹੋਣਾ ਚਾਹੀਦਾ। ਜਿਹੜਾ ਸਹੀ NRI ਹੈ, ਜਿਹਦਾ ਪਰਿਵਾਰ ਗਿਆ, ਜੇ ਅਗਰ ਉਹਦੀ ਵਾਕਈ ਉਹਦੀ ਪ੍ਰਾਪਰਟੀ ਨੂੰ ਕੋਈ ਨੁਕਸਾਨ ਪਹੁੰਚਾ ਰਿਹਾ, ਉਹਦੇ ਲਈ ਵੱਖਰਾ, ਉਹਨੂੰ ਗੇੜੇ ਨਾ ਕੱਢਣੇ ਪੈਣ, ਉਹਦੀ ਸੁਣਵਾਈ ਸਿੱਧੀ ਹੋਵੇ ਤੇ ਸਿੱਧਾ ਆਰਡਰ ਹੋਵੇ ਤੇ ਭਾਈ ਇਹਦੀ ਚੀਜ਼ ਜਿਹੜੀ ਖਾਲੀ ਕਰਾ ਕੇ ਦਿਓ ਜਾਂ ਇਹਨੂੰ ਕੋਈ ਨੱਪਿਆ।
ਹੂੰ
ਇਹ ਸਮੱਸਿਆਵਾਂ ਦਾ ਲੋਕਾਂ ਨੂੰ ਬਹੁਤ ਸਾਹਮਣਾ ਕਰਨਾ ਪੈ ਰਿਹਾ। ਤੇ ਬਾਕੀ ਤਾਂ ਚਲੋ ਸਟੂਡੈਂਟ ਜਿਹੜੇ ਪੜ੍ਹਨਾ ਉਹ ਤਾਂ ਵੱਖ-ਵੱਖ ਕੰਟਰੀਆਂ ਹੋਰ ਵੀ ਹੈਗੀਆਂ, ਉੱਥੇ ਵੀ ਜਾ ਰਹੇ ਹੈਗੇ ਆ, ਕੋਈ UK ਜਾ ਰਿਹਾ, ਆਸਟ੍ਰੇਲੀਆ ਵੀ ਜਾ ਰਿਹਾ, ਅਮਰੀਕਾ ਵੀ ਜਾ ਰਿਹਾ, ਕੋਈ ਦੂਜੀ ਗੱਲ ਨਹੀਂ।
ਹੂੰ ਬਿਲਕੁਲ
ਜਿਹਨੇ ਨਹੀਂ ਪੜ੍ਹਨਾ ਉਹਨੂੰ ਜਿੱਥੇ ਮਰਜ਼ੀ ਭੇਜ ਦਿਓ, ਉਹਨੇ ਤਾਂ ਪੜ੍ਹਨਾ ਹੀ ਨਹੀਂ। ਉਹ ਕਹਿੰਦਾ ਵੀ ਆਪਾਂ ਤਾਂ ਕੰਮ ਕਰਨਾ ਜਾਂ ਕੰਮ ਕਰਨਾ।
ਬਿਲਕੁਲ।
ਪਰਮਿਟ ਲੈ ਕੇ ਜਾ ਰਹੇ ਆ, ਹੁਣ ਕਈ ਪਰਮਿਟ ਓਪਨ ਲੈ ਜਾਂਦੇ ਆ, ਜਿਹੜੀਆਂ ਕੰਪਨੀਆਂ ਕੰਮ ਨਹੀਂ ਦਿੰਦੀਆਂ, ਠੀਕ ਹੈ, ਉੱਥੇ ਵੀ ਸਮੱਸਿਆ ਆਉਂਦੀ ਹੈ।
ਹੂੰ
ਪਰ ਚਲੋ ਮੈਂ ਕਹਿੰਦਾ ਵੀ ਪੰਜਾਬ ਦੇ ਵਿੱਚ ਲੋਕ ਅੱਗੇ ਨਾਲੋਂ ਥੋੜ੍ਹਾ ਫਰਕ ਪੈ ਗਿਆ ਹੁਣ।
ਬਹੁਤ ਫਰਕ ਪਿਆ ਵਾ। ਹੂੰ
ਮਤਲਬ ਜਿਹੜੇ ਜ਼ਮੀਨਾਂ ਜਮੂਨਾਂ ਵੇਚ ਕੇ ਚਲੇ ਗਏ, ਉਹ ਹੁਣ ਪਛਤਾਉਂਦੇ ਪਏ ਆ।
ਜੀ।
ਮੈਂ ਇੱਕ ਵਾਰ ਗੱਲ ਕੀਤੀ ਸੀ, ਮੈਂ ਕਿਹਾ ਲੋਕ ਕੈਨੇਡਾ ਜਾਓ ਪਰ ਜ਼ਮੀਨ ਨਾ ਵੇਚੋ, ਵੀ ਜ਼ਮੀਨ ਨਾ ਵੇਚੋ ਤੁਸੀਂ, ਕੋਈ ਨਹੀਂ, ਕਦੋਂ ਵੀ ਤੁਸੀਂ ਆ ਜਾ ਸਕਦੇ ਆ, ਆਪਦੀ ਤੁਹਾਡੀ ਜਨਮ ਭੂਮੀ ਹੈ।
ਹੂੰ ਜੀ।
ਪਰ ਕੁਝ ਲੋਕ ਇਹੋ ਜਿਹੇ ਮਤਲਬ ਚੱਕਵੇਂ ਕਹਿ ਦਿਓ ਜਾਂ ਫੁਕਰੇ ਕਹਿ ਦਿਓ, ਉਹਨਾਂ ਨੇ ਜ਼ਮੀਨਾਂ ਵੀ ਵੇਚ ਤੇ ਘਰ ਵੀ ਵੇਚ ਤੇ ਮੁੜ ਕੇ ਹੁਣ ਉੱਥੇ ਜਾ ਕੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਸਰਕਾਰ ਵੇਖੋ, ਬੇਗਾਨੀ ਸਰਕਾਰ ਹੈ, ਉਹ ਕੋਈ ਵੀ ਆਪਦੀ ਕਾਨੂੰਨ ਲਿਆ ਸਕਦੀ ਹੈ, ਕਦੋਂ ਮਰਜ਼ੀ ਤੁਹਾਨੂੰ ਉੱਥੋਂ ਕਹਿ ਦੇਣਗੇ ਵੀ ਜਾਓ ਵੀ, ਠੀਕ ਹੈ।
ਜੀ, ਨਵਾਂ ਕਾਨੂੰਨ ਲਿਆ ਸਰ। ਬਿਲਕੁਲ ਬਿਲਕੁਲ।
ਇੱਥੇ ਕਿਹੜਾ ਕਿਸੇ ਨੇ ਪੁੱਛਣਾ ਕਿਸੇ ਨੂੰ, ਕਾਨੂੰਨ ਤਾਂ ਉਹਨਾਂ ਦੇ ਆ ਨਾ। ਜੇ ਤੁਸੀਂ ਕਹਿ ਦਿਓ ਵੀ ਉੱਥੇ ਜਾ ਕੇ ਬਹਿ ਗਏ ਵੀ PR ਹੋ ਗਏ ਜਾਂ ਸਿਟੀਜ਼ਨ ਹੋ ਗਏ, ਸਾਨੂੰ ਹੁਣ ਕੋਈ ਕੱਢ ਨਹੀਂ ਸਕਦਾ, ਇੱਥੇ ਕੋਈ ਬਦਲਾ ਨਾ। ਇਹ ਇਸ ਕਰਕੇ ਆ ਵੀ ਜਿਹੜੀ ਪੰਜਾਬ ਵੀ ਐਡਾ ਮਾੜਾ ਨਹੀਂ ਗਾ, ਪੰਜਾਬ ਬਹੁਤ ਵਧੀਆ, ਪੰਜਾਬ ਨੂੰ ਬਦਨਾਮ ਬਾਹਲਾ ਕੀਤਾ ਜਾਂਦਾ, ਉਹ ਵੀ ਸਿਆਸਤ ਨੇ ਬਦਨਾਮ ਕੀਤਾ, ਸਿਆਸੀ ਪੈਂਤੜਿਆਂ ਨਾਲ ਸਾਡੇ ਪੰਜਾਬ ਨੂੰ ਬਦਨਾਮ ਕੀਤਾ।
ਹਰ ਤਰੀਕੇ ਦੇ ਨਾਲ ਹਾਂ
ਬਹੁਤ ਚੰਗਾ ਪੰਜਾਬ ਆ ਤੇ ਅਸੀਂ ਕਾਫੀ ਸਮਾਂ ਲੈ ਲਿਆ ਮੇਰਾ ਖਿਆਲ ਆ ਕਲਿਆਣ ਸਾਹਿਬ।
ਦੋ। ਬਿਲਕੁਲ ਬਿਲਕੁਲ। ਦੋਸਤੋ, ਜਿਹੜਾ ਨਵੇਂ ਸਾਲ ਤੇ ਅਸੀਂ ਬਹੁਤ ਸਾਰੇ ਕਨਸੈਪਟ ਤੇ ਗੱਲ ਕਰਨੀ ਸੀਗੀ, ਕਿਉਂਕਿ ਲੰਬਾ ਸਮਾਂ ਜਿਹੜਾ ਹੈਗਾ ਇਹ ਤੇ ਇੱਕ ਅਸੀਂ ਜਿਹੜਾ ਐਪੀਸੋਡ ਵਾਈਜ਼ ਗੱਲ ਕਰਾਂਗੇ, ਪਰੰਤੂ ਅਸੀਂ ਇਹ ਕਹਿੰਦੇ ਆ 2025 ਦੇ ਵਿੱਚ, 24 ਦੇ ਵਿੱਚ ਜਾਂ 24 ਤੋਂ ਪਹਿਲਾਂ ਕਾਫੀ ਲੰਬਾ ਸਮਾਂ ਸਰਕਾਰਾਂ ਨੇ ਤੇ ਪ੍ਰਸ਼ਾਸਨ ਨੇ, ਖਾਸ ਕਰਕੇ ਨਾਲ ਦੀ ਨਾਲ ਸਮਾਜ ਸੇਵੀ ਸੰਸਥਾਵਾਂ ਨੇ ਨਸ਼ੇ ਨੂੰ ਠੱਲ ਪਾਉਣ ਵਾਸਤੇ ਬੜਾ ਜ਼ੋਰ ਲਾ ਰੱਖਿਆ, ਪਰੰਤੂ ਉਹਦੇ ਤੇ ਠੱਲ ਨਹੀਂ ਪਈ। ਉਵੇਂ ਵੇਚਣ ਵਾਲੇ ਲੋਕ, ਖਾਣ ਵਾਲੇ ਤੇ ਬਹੁਤ ਸਾਰੇ ਨੌਜਵਾਨ ਜਿਹੜੇ ਮਾਪਿਆਂ ਨੂੰ ਰੁਲਦਾ ਛੱਡ ਕੇ ਮਰਨ ਵਾਲੇ ਲੋਕਾਂ ਦੀ ਗਿਣਤੀ ਤਾਦਾਦ ਨਹੀਂ ਘਟੀ। ਪਰੰਤੂ 2025 ਸਾਨੂੰ ਪ੍ਰਣ ਕਰਨਾ ਚਾਹੀਦਾ ਵੀ ਜਿਹੜੀ ਅਸੀਂ ਆਪਦੀ ਸਿਹਤ ਦੇ ਲਈ ਵਰਤਦੇ ਆ, ਜਿਹੜੀ ਨੁਕਸਾਨ ਕਰਨ ਵਾਲੀ ਚੀਜ਼ ਆ, ਉਹ ਤੋਂ ਗੁਰੇਜ਼ ਕਰਕੇ ਨਵੇਂ ਜਿਹੜੇ ਸੁਪਨੇ ਜਿਹੜੇ ਸਿਰਜਣ ਦੀ ਲੋੜ ਆ, ਉਹਨਾਂ ਨੂੰ ਪੂਰੇ ਕਰਨ ਵਾਸਤੇ ਇਹ ਆਪਦੀ ਜਿਹੜੀ ਹੈਗੀ ਆ ਮਨੋਬਲ ਨੂੰ ਕਾਇਮ ਕਰਨ ਦੀ ਲੋੜ ਆ, ਤਾਂ ਕਿ ਅਸੀਂ ਮਾਂ-ਬਾਪ ਨੂੰ, ਭੈਣ ਭਰਾਵਾਂ ਨੂੰ ਸੁੱਖ ਦਾ ਸਾਹ ਦੇ ਸਕੀਏ, ਚੰਗਾ ਸਮਾਜ ਸਿਰਜ ਸਕੀਏ, ਨਸ਼ੇ ਤੋਂ ਤੇ ਹੋਰ ਅਲਾਮਤਾਂ ਤੋਂ ਬਿਨਾਂ ਜਿਹੜਾ ਹੈਗਾ ਅਸੀਂ ਕੋਈ ਕਾਰਜ ਆਰੰਭ ਸਕੀਏ, ਤਾਂ ਕਿ ਜਿਹੜਾ ਹੈਗਾ ਸਾਡਾ ਸਮਾਜ, ਸਾਡੇ ਪੰਜਾਬ ਤੇ ਸਾਡੇ ਪੰਜਾਬੀਆਂ ਤੇ ਅਸੀਂ ਮਾਣ ਕਰਨ ਜੋਗੇ ਹੋਈਏ।
ਬਿਲਕੁਲ, ਮੈਂ ਜਾਂਦੇ ਜਾਂਦੇ ਇੱਕ ਸ਼ਬਦ ਦੋ ਸ਼ਬਦ ਜ਼ਰੂਰ ਕਹੂੰਗਾ, ਮੈਂ ਸੁਨੇਹਾ ਹੀ ਦਊਂਗਾ। ਮੈਂ ਕਈ ਵਾਰ ਅੱਗੇ ਵੀ ਕਿਹਾ ਹੈਗਾ ਵੀ ਜਿਹੜੇ ਬੱਚੇ ਸਾਡੇ ਜਿਹੜੇ ਨਸ਼ਾ ਕਰਦੇ ਹੈਗੇ ਆ, ਆਪਾਂ ਉਲਾਂਭਾ ਸਰਕਾਰਾਂ ਨੂੰ ਦਿੰਦੇ ਆ, ਕੋਈ ਵੀ ਸਰਕਾਰ ਆਉਂਦੀ ਉਹਨੂੰ ਕਹਿੰਦੇ ਨੇ ਵੀ ਸਰਕਾਰ ਨਸ਼ਾ ਨਹੀਂ ਰੋਕਦੀ ਜਾਂ ਪੁਲਿਸ ਨਸ਼ਾ ਨਹੀਂ ਰੋਕਦੀ, ਕਿਸੇ ਨੇ ਨਹੀਂ ਰੋਕਣਾ। ਸਾਡੀ ਜ਼ਿੰਮੇਵਾਰੀ ਬਣਦੀ ਅਸੀਂ ਆਪਣੇ ਬੱਚਿਆਂ ਨੂੰ ਖਾਸ ਧਿਆਨ ਆਪ ਰੱਖੀਏ, ਉਹਨਾਂ ਦਾ ਪਤਾ ਰੱਖੋ ਵੀ ਉਹ ਕਿੱਥੇ ਚੱਲਿਆ, ਕਿਉਂ ਚੱਲਿਆ, ਕਿਹੜੇ ਕੰਮ ਚੱਲਿਆ ਤੇ ਕੀ ਕੰਮ ਕਰਦਾ ਹੈਗਾ, ਤੇ ਉਹਨਾਂ ਨੂੰ ਸਮੇਂ ਸਿਰ ਘਰੇ ਉਹ ਕਿੰਨੇ ਵਜੇ ਆਉਂਦਾ, ਕਿਉਂ ਨਹੀਂ ਆਉਂਦਾ, ਜੇ ਹੈ ਤਾਂ ਕਿੱਥੇ ਹੈਗਾ, ਉਹਦਾ ਪਿੱਛਾ ਕਰੋ।
ਕਿੱਥੇ ਜਾਣ ਜੀ,
ਜਦੋਂ ਨਸ਼ਾ ਕਰਨ ਲੱਗ ਪੈਂਦਾ ਫਿਰ ਆਪਾਂ ਨੂੰ ਪਤਾ ਲੱਗਦਾ, ਫਿਰ ਆਪਾਂ ਬਹੁਤ ਪਛਤਾਉਂਦੇ ਹਾਂ। ਫਿਰ ਉਹ ਨਸ਼ਾ ਜਦੋਂ ਬੰਦੇ ਦੇ ਅੰਦਰ ਚਲਿਆ ਜਾਂਦਾ ਫਿਰ ਉਹ ਛੱਡਣਾ ਬਹੁਤ ਔਖਾ ਹੋ ਜਾਂਦਾ। ਫਿਰ ਜਾਂ ਤਾਂ ਉਹਨੂੰ ਲਗਾਤਾਰ ਨਸ਼ਾ ਤੁਹਾਨੂੰ ਦੇਣਾ ਪਊਗਾ, ਤੁਹਾਡਾ ਆਰਥਿਕ ਨੁਕਸਾਨ ਹੋਊਗਾ, ਤੇ ਜਾਂ ਉਹ ਵਿਚਾਰੇ ਦੀ ਜਿਹੜੀ ਮੌਤ ਹੋ ਜਾਂਦੀ ਹੈ। ਇਸ ਕਰਕੇ ਭਾਵੇਂ ਕਿਸੇ ਵੀ ਅਸੀਂ ਕਾਸਟ ਨਾਲ ਸੰਬੰਧਿਤ ਹੋਈਏ, ਗਰੀਬ ਆ ਜਾਂ ਅਮੀਰ ਆ, ਪਰ ਸਾਨੂੰ ਆਪਣੇ ਬੱਚਿਆਂ ਦਾ ਖੁਦ ਆਪਾਂ ਨੂੰ ਹੀ ਧਿਆਨ ਰੱਖਣਾ ਪਊਗਾ, ਆਪਾਂ ਕਿਸੇ ਦੇ ਨਹੀਂ ਛੱਡ ਸਕਦੇਗੇ। ਆਪਣੇ ਬੱਚਿਆਂ ਦਾ ਖੁਦ ਧਿਆਨ ਰੱਖੋ ਤੇ ਉਹਨਾਂ ਨੂੰ ਕੰਟਰੋਲ 'ਚ ਰੱਖੋ, ਤਾਂ ਕਿ ਜਦੋਂ ਉਹ ਮੈਚੁਰ ਹੋ ਜੂ 20 ਸਾਲ ਤੋਂ ਬਾਅਦ ਉਹਨੂੰ ਆਪਣੇ ਪਤਾ ਲੱਗ ਜਾਂਦਾ ਵੀ ਚੰਗਾ ਕੀ ਹੈ ਤੇ ਮਾੜਾ ਕੀ ਹੈ। ਉਮੀਦ ਕਰਦੇ ਤੁਸੀਂ ਸਾਡੀ ਇਸ ਗੱਲਬਾਤ ਨੂੰ ਜਿਹੜੀ ਸ਼ੇਅਰ ਵੀ ਕਰੋਗੇ ਤੇ ਕਮੈਂਟ ਕਰਕੇ ਸਾਡੀ ਕੋਈ ਗਲਤੀ ਉਹ ਵੀ ਸਾਨੂੰ ਦੱਸੋਗੇ।
ਉਹ ਵੀ ਦੱਸਿਓ ਜ਼ਰੂਰ।
ਤੇ ਮੈਂ ਕਲਿਆਣ ਸਾਹਿਬ ਤੁਹਾਡੇ ਵੀ ਧੰਨਵਾਦ ਕਰਦਾ ਨਵੇਂ ਸਾਲ ਦੇ, ਤੁਸੀਂ ਅੱਜ ਅਸੀਂ ਜਿਹੜਾ ਪ੍ਰੋਗਰਾਮ ਅੱਜ ਕੀਤਾ ਹੈਗਾ, ਉਮੀਦ ਕਰਦੇ ਹਾਂ ਤੁਸੀਂ ਸਾਡੀ ਇਸ ਗੱਲਬਾਤ ਨੂੰ ਪਸੰਦ ਕਰੋਗੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।